ਸ੍ਰੀ ਗਊ ਮਾਤਾ ਕੀਰਤਨ ਮੰਡਲ ਬੁਢਲਾਡਾ ਵੱਲੋਂ ਜ਼ਰੂਰਤਮੰਦ ਲੜਕੀ ਦਾ ਵਿਆਹ ਸਮਾਗਮ 24 ਨੂੰ। ਸ੍ਰੀ ਗਊ ਮਾਤਾ ਕੀਰਤਨ ਮੰਡਲ ਬੁਢਲਾਡਾ ਵੱਲੋਂ ਸ਼ਹਿਰ ਦੇ ਇੱਕ ਜ਼ਰੂਰਤਮੰਦ ਪਰਿਵਾਰ ਦੀ ਲੜਕੀ ਦਾ ਵਿਆਹ ਕਰਨ ਦਾ ਬੀੜਾ ਚੁੱਕਿਆ ਹੈ, ਜਿਸ ਲਈ ਹਰ ਕੋਈ ਆਪਣਾ ਬਣਦਾ ਯੋਗਦਾਨ ਪਾ ਰਿਹਾ ਹੈ। ਇਸ ਗੱਲ ਦਾ ਪ੍ਰਗਟਾਵਾ ਕਰਦਿਆਂ ਸੰਸਥਾ ਦੇ ਪ੍ਰਧਾਨ ਨੀਰਜ ਗਰਗ, ਜੋਤੀ ਰਾਣੀ ਅਤੇ ਮਮਤਾ ਰਾਣੀ ਨੇ ਦੱਸਿਆ ਕਿ 24 ਮਾਰਚ ਦਿਨ ਸੋਮਵਾਰ ਨੂੰ ਸ਼੍ਰੀ ਰਾਮ ਲੀਲਾ ਗਰਾਊਂਡ ਵਿਖੇ ਕੀਤੇ ਜਾ ਰਹੇ ਇਸ ਸ਼ੁਭ ਕਾਰਜ ਦੀ ਸ਼ੁਰੂਆਤ ਅੱਜ ਸ਼੍ਰੀ ਬਾਂਕੇ ਬਿਹਾਰੀ ਜੀ ਦਾ ਸੰਕੀਰਤਨ ਕਰਕੇ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਵਿਆਹ ਸਮਾਗਮ ਮੌਕੇ ਸ਼ਹਿਰ ਦੀਆਂ ਵੱਖ-ਵੱਖ ਹਸਤੀਆਂ ਇਸ ਕੰਨਿਆ ਨੂੰ ਆਸ਼ੀਰਵਾਦ ਦੇਣਗੀਆਂ। ਉਹਨਾਂ ਕਿਹਾ ਕਿ ਜੇਕਰ ਕੋਈ ਵੀ ਦਾਨੀ ਸੱਜਣ ਇਸ ਕੰਨਿਆਦਾਨ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਹੋਵੇ, ਤਾਂ ਉਹ ਕੀਰਤਨ ਮੰਡਲ ਦੇ ਆਗੂਆਂ ਨਾਲ ਸੰਪਰਕ ਕਰ ਸਕਦਾ ਹੈ। ਇਸ ਮੌਕੇ ਪੁੱਜੇ ਸ਼੍ਰੀ ਪੰਚਾਇਤੀ ਗਊਸ਼ਾਲਾ ਬੁਢਲਾਡਾ ਦੇ ਪ੍ਰਧਾਨ ਬਿਰਜ ਪਾਨ ਨੇ ਕਿਹਾ ਕਿ ਅਜਿਹੇ ਸਾਂਝੇ ਕਾਰਜਾਂ ਵਿੱਚ ਸਾਨੂੰ ਸਭਨਾਂ ਨੂੰ ਆਪੋ ਆਪਣਾ ਬਣਦਾ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣਨਾ ਚਾਹੀਦਾ ਹੈ। ਇਸ ਮੌਕੇ ਸੰਸਥਾ ਦੇ ਆਗੂ ਆਸ਼ਾ ਜੈਨ, ਸੁਮਨ ਰਾਣੀ, ਨਿਸ਼ਾ ਰਾਣੀ, ਪ੍ਰੀਤੀ ਰਾਣੀ, ਕਾਂਤਾ ਰਾਣੀ, ਗੀਤਾ ਰਾਣੀ ਤੋਂ ਇਲਾਵਾ ਗਊਸ਼ਾਲਾ ਪ੍ਰਬੰਧਕ ਕਮੇਟੀ ਦੇ ਆਗੂ ਬਿੰਨੀ ਕੁਮਾਰ ਕੈਸ਼ੀਅਰ, ਸੁਭਾਸ਼ ਗੋਇਲ, ਸੁਖਵਿੰਦਰ ਸ਼ਰਮਾ, ਮਾਸਟਰ ਬਿਰਜ ਲਾਲ ਆਦਿ ਮੌਜੂਦ ਸਨ। ਬੁਢਲਾਡਾ ਤੋਂ ਬਲਵਿੰਦਰ ਜਿੰਦਲ ਦੀ ਵਿਸ਼ੇਸ਼ ਰਿਪੋਰਟ। ਨਵੀਆਂ ਤੇ ਤਾਜ਼ਾ ਖਬਰਾਂ ਨੂੰ ਜਾਣਨ ਲਈ ਹਮੇਸ਼ਾ ਤੁਹਾਡੇ ਆਪਣੇ ਨਿਊਜ਼ ਚੈਨਲ Daily News Survey ਨੂੰ ਲਾਈਕ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਰਾਧੇ ਰਾਧੇ। ਅੱਜ ਭਗਵਾਨ ਬਾਂਕੇ ਬਿਹਾਰੀ ਜੀ ਦੀ ਕਿਰਪਾ ਨਾਲ ਬਹੁਤ ਹੀ ਸੋਹਣਾ ਦਿਨ ਚੜ੍ਹਿਆ ਜੀ। ਅੱਜ ਅਸੀਂ ਬਾਂਕੇ ਬਿਹਾਰੀ ਜੀ ਦੇ ਆਸ਼ੀਰਵਾਦ ਦੇ ਨਾਲ ਸਾਡੀ ਸ਼੍ਰੀ ਗਊ ਮਾਤਾ ਕੀਰਤਨ ਮੰਡਲੀ ਵੱਲੋਂ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਦਾ ਇੱਕ ਪ੍ਰੋਗਰਾਮ ਰੱਖਿਆ, ਜਿਹਦੇ ਵਿੱਚ ਹਰ ਇੱਕ ਵਿਅਕਤੀ ਨੇ, ਹਰ ਇੱਕ ਸਾਡੀ ਮੰਡਲੀ ਦੀ ਮੈਂਬਰ ਨੇ ਜ਼ਰੂਰਤ ਅਨੁਸਾਰ, ਆਪਣੀ ਸ਼ਰਧਾ ਅਨੁਸਾਰ ਉਸ ਨੂੰ ਇੱਕ ਗਿਫਟ ਦੇ ਤੌਰ ਤੇ ਭੇਂਟ ਕੀਤਾ ਹੈ। ਤੇ ਸਾਡੀ ਕੀਰਤਨ ਮੰਡਲੀ ਇਹੋ ਜਿਹੇ ਉਪਰਾਲੇ ਕਰਾਉਂਦੀ ਰਹੇ, ਜੇ ਬਾਂਕੇ ਬਿਹਾਰੀ ਜੀ ਕਿਰਪਾ ਕਰਨ। ਸਭ ਤੋਂ ਪਹਿਲਾਂ ਅੱਜ ਅਸੀਂ ਉਹਨਾਂ ਦਾ ਕੀਰਤਨ ਕਰਕੇ ਉਸ ਕੰਨਿਆ ਲਈ ਇੱਕ ਆਸ਼ੀਰਵਾਦ ਪ੍ਰਾਪਤ ਕੀਤਾ ਬਾਂਕੇ ਬਿਹਾਰੀ ਜੀ ਦਾ। ਉਹਨਾਂ ਦੀ ਕਿਰਪਾ ਰਹੀ ਤਾਂ ਅਸੀਂ ਅੱਗੇ ਵੀ ਸਾਡੀ ਮੰਡਲੀ ਐਦਾਂ ਹੀ ਜ਼ਰੂਰਤਮੰਦ ਲੜਕੀਆਂ ਦੀ ਸਹਾਇਤਾ ਕਰਦੀ ਰਹੂਗੀ।
ਇਹ ਕਿੱਥੇ ਕਰ ਰਹੇ ਹੋ ਜੀ, ਕਿਹੜੀ ਡੇਟ ਨੂੰ?
ਇਹ 24 ਮਾਰਚ ਨੂੰ ਜੀ ਰਾਮਲੀਲਾ ਗਰਾਊਂਡ ਦੇ ਵਿੱਚ ਸਾਡੀ ਮੰਡਲੀ ਵੱਲੋਂ ਸ਼ਾਦੀ ਕਰਵਾਈ ਜਾ ਰਹੀ ਹੈ। ਜੇ ਕੋਈ ਸਹਿਯੋਗ ਦੇਣਾ ਚਾਹੁੰਦਾ ਤਾਂ ਜ਼ਰੂਰ ਸਾਡੀ ਮੰਡਲੀ ਨਾਲ ਸੰਪਰਕ ਕਰੇ। ਰਾਧੇ ਰਾਧੇ।
ਕਿੰਨੇ ਵਜੇ ਦਾ ਟਾਈਮ ਹੈ ਜੀ, ਕਿੰਨੇ ਵਜੇ?
ਸੁਬਹ 9 ਵਜੇ।
ਠੀਕ ਹੈ ਜੀ।
ਰਾਧੇ ਰਾਧੇ।
ਹਾਂਜੀ ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ?
ਗਊਸ਼ਾਲਾ ਦੇ ਮੰਦਿਰ ਵਿੱਚ ਸਾਡੀਆਂ ਭੈਣਾਂ ਜੋ ਕਿ ਗਊ ਮਾਤਾ ਭਜਨ ਮੰਡਲੀ ਦੇ ਨਾਮ ਹੇਠ ਕੀਰਤਨ ਕਰਦੀਆਂ ਨੇ, ਇਹਨਾਂ ਨੇ ਇੱਕ ਜ਼ਰੂਰਤਮੰਦ ਲੜਕੀ ਦੀ ਸ਼ਾਦੀ ਕਰਨ ਦਾ ਪ੍ਰੋਗਰਾਮ ਬਣਾਇਆ, ਜੋ ਕਿ 24 ਮਾਰਚ ਨੂੰ 9 ਵਜੇ ਤੋਂ ਆਯੋਜਨ ਸ਼ੁਰੂ ਹੋਵੇਗਾ ਇਹਦਾ ਸ਼ਾਦੀ ਦਾ। ਤੇ ਇਹਦੇ ਵਾਸਤੇ ਦਾਨ ਵਗੈਰਾ ਇਹਨਾਂ ਨੇ ਆਪ ਇਕੱਠਾ ਕਰਿਆ ਤੇ ਕੀਰਤਨ ਵੀ ਕਰਿਆ ਅੱਜ, ਤੇ ਵੀ ਪਰਿਵਾਰ ਦੀ ਸੁੱਖ ਸ਼ਾਂਤੀ ਰਹੇ, ਜੋ ਕਿ ਬਹੁਤ ਵਧੀਆ ਉਪਰਾਲਾ ਹੈ। ਗਊ ਮਾਤਾ ਇਹਨਾਂ ਦੀ ਕਿਰਪਾ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ।